ਸੁਣਿਆ, ਇਸ ਕਿ ਅੱਠਵੀਂ ਪੌੜੀ ਸ਼ੁਰੂ ਹੋ ਗਈ। ਸੁਣਿਆ, ਆਪਾਂ ਸਾਰੇ ਸੁਣਦੇ ਹਾਂ। ਸੁਣਿਆ ਸਿੱਧ ਪੀਰ ਸੁਰ ਨਾਥ। ਕਹਿੰਦੇ ਸੀ ਸਿੱਧਾਂ ਵਾਸਤੇ ਸੁਣਿਆ 84 ਸਿੱਧ ਵੀ ਹਵਾ 'ਚ ਉੱਡ ਜਾਂਦੇ ਸੀ, ਪਾਣੀ ਤੇ ਤੈਰਦੇ ਸੀ, ਬੜੀਆਂ ਕਰਾਮਾਤਾਂ ਦਿਖਾਉਂਦੇ ਸੀ। ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਸੁਣਿਆ ਉਹਨਾਂ ਵਾਸਤੇ, ਸੁਣਿਆ ਸਿੱਧ ਪੀਰ ਸੁਰ ਨਾਥ। ਦੇਵੀ ਦੇਵਤਿਆਂ ਵਾਸਤੇ ਸੁਣਿਆ, ਸਿੱਧਾਂ ਵਾਸਤੇ ਸੁਣਿਆ, ਲੇਕਿਨ ਅੱਜ ਨਹੀਂ ਕਿਤੇ ਦਿਖਦੇ। ਸਿੱਧ ਦਿਖਦੇ ਆ, ਅਲੋਪ ਹੋ ਗਏ। ਦੇਵੀ ਦੇਵਤੇ ਅਲੋਪ ਹੋ ਗਏ। ਕਲਯੁੱਗ ਦਾ ਜ਼ੋਰ ਹੈ, ਅਲੋਪ ਹੋ ਗਏ। ਨਾ ਕੋਈ ਸਿੱਧ ਦਿਖਦਾ, ਨਾ ਕੋਈ ਦੇਵੀ ਦੇਵਤਾ ਦਿਖਦਾ। ਹਾਂ, ਉਹਨਾਂ ਦੀਆਂ ਮੂਰਤੀਆਂ ਦਿਖਦੀਆਂ ਹੁਣ। ਉਹਨਾਂ ਦੀਆਂ ਮੂਰਤੀਆਂ ਤਾਂ ਮੰਦਰਾਂ 'ਚ ਲੱਗ ਗਈਆਂ, ਪੱਥਰ ਦੀਆਂ ਮੂਰਤੀਆਂ ਲੱਗ ਗਈਆਂ, ਲੇਕਿਨ ਆਪ ਨਹੀਂ ਦਿਖਦੇ। ਸੁਣਿਆ ਹੈ, ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ। ਜਿੱਕਣ ਆਪਾਂ ਕਹਿੰਦੇ ਆ ਗੱਲ ਸੁਣੀ ਆ ਮੈਂ, ਉਹ ਸੁਣੀ ਵੀ ਗੱਲ ਤਾਂ ਸੁਣੀ ਵੀ ਉਹ ਰਹਿ ਜਾਂਦੀ ਹੈ। ਉਦੋਂ ਤੱਕ ਸੱਚ ਨਹੀਂ ਜਦੋਂ ਤੱਕ ਅੱਖਾਂ ਨਾਲ ਦੇਖਿਆ ਨਾ ਜਾਵੇ, ਕੰਨਾਂ ਨਾਲ ਸੁਣਿਆ ਨਾ ਜਾਵੇ। ਐ ਸੁਣੀਆਂ ਵੀ ਆ ਗੱਲਾਂ ਹੀ ਲੜਾਈ ਕਰਾਉਂਦੀਆਂ। ਦੇਖੀ ਨਹੀਂ, ਸੁਣੀ ਹੈ। ਜਦੋਂ ਫਿਰ ਪੁੱਛ ਪੜਤਾਲ ਹੁੰਦੀ ਹੈ, ਕਹਿੰਦਾ ਮੈਂ ਤਾਂ ਸੁਣਿਆ ਤਾਂ, ਦੇਖੇ ਨਹੀਂ ਸੀ, ਸੁਣਿਆ ਸੀ। ਸੱਚ ਉਹ ਹੈ ਜੋ ਅੱਖਾਂ ਨਾਲ ਦੇਖਿਆ ਜਾਂਦਾ, ਕੰਨਾਂ ਨਾਲ ਸੁਣਿਆ ਜਾਂਦਾ, ਉਹ ਸੱਚ ਹੈ। ਸੁਣਿਆ ਧਰਤ ਧਵਲ ਆਕਾਸ਼। ਕਹਿੰਦੇ ਸੁਣਿਆ ਧਰਤੀ ਵਾਸਤੇ ਵੀ ਸੁਣਿਆ, ਆਕਾਸ਼ ਵਾਸਤੇ ਸੁਣਿਆ, ਧਵਲ, ਧਵਲ ਨਾਲ ਜਿਹੜਾ ਧੌਲਾ ਬੁਲਦ ਉਹਦੇ ਵਾਸਤੇ। ਘਰ ਦੇ ਚ ਦਾਦੇ ਦਾਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਕਿ ਇੱਕ ਧੌਲਾ ਬੁਲਦ ਹੈ, ਇਹ ਧਰਤੀ ਉਹਨੇ ਆਪਣੇ ਸਿੰਗ ਤੇ ਟਿਕੀ ਹੋਈ ਹੈ। ਜਦੋਂ ਸਿੰਗ ਕਹਿੰਦੇ ਬਦਲਦਾ ਫਿਰ ਭੁਚਾਲ ਆ ਜਾਂਦਾ।
ਇਹ ਸੁਣੀਆਂ ਵੀ ਗੱਲਾਂ। ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਹਾ ਪਤਾਲ। ਕਹਿੰਦੇ ਪਤਾਲ ਵਾਸਤੇ ਵੀ ਸੁਣਿਆ, ਦੀਪਾਂ ਵਾਸਤੇ ਸੁਣਿਆ। ਇਹ ਵੀ ਗੱਲਾਂ ਆਪਾਂ ਸੁਣੀਆਂ ਕਿ ਪਤਾਲ ਦੇ ਵਿੱਚ ਵੀ ਭਾਈ ਬੰਦੇ ਰਹਿੰਦੇ ਆ, ਕਹਿੰਦੇ ਪਰ ਛੋਟੇ ਛੋਟੇ ਹੁੰਦੇ ਆ। ਸੁਣਿਆ ਦੀਪ ਲੋਹਾ ਪਤਾਲ, ਸੁਣਿਆ ਪੋਹ ਨਾ ਸਕੈ ਕਾਲ। ਕਹਿੰਦੇ ਪਰ ਜਿਹਨੇ ਇਹ ਸੁਣਿਆ, ਜਿਹਨੇ ਬਾਬੇ ਨਾਨਕ ਦੇ ਜਪਜੀ ਸਾਹਿਬ ਨੂੰ ਸੁਣਿਆ, ਉਹਨੂੰ ਕਾਲ ਕਹਿੰਦੇ ਪੋਹ ਨਹੀਂ ਸਕਦਾ। ਹੋਰ ਗੱਲਾਂ ਬੜੀਆਂ ਸੁਣੀਆਂ, ਬਾਜੀ ਨੇ ਇਹ ਸੁਣਿਆ, ਜਿਹਨੇ ਬਾਬੇ ਨਾਨਕ ਦੇ ਜਪਜੀ ਸਾਹਿਬ ਨੂੰ ਸੁਣਿਆ, ਸੁਣਿਆ ਪੋਹ ਨਾ ਸਕੈ ਕਾਲ। ਕਹਿੰਦੇ ਕਾਲ ਉਹਨਾਂ ਨੂੰ ਪੋਹ ਨਹੀਂ ਸਕਦਾ, ਉਹਨਾਂ ਨੂੰ ਛੂਹ ਨਹੀਂ ਸਕਦਾ। ਕਿੱਡੀ ਕਰਾਮਾਤ ਹੈ ਜਪਜੀ ਸਾਹਿਬ ਦੀ। ਸਿਰ ਤੇ ਆਰਾ ਚੱਲਦਾ, ਸੀਸ ਤੇ ਆਰਾ ਚੱਲਦਾ, ਲੇਕਿਨ ਸੀਸ ਵੱਢਿਆ ਨਹੀਂ ਜਾਂਦਾ। ਕਿਉਂ? ਭਾਈ ਮਤੀ ਦਾਸ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਹੈ। ਭਾਈ ਮਤੀ ਸਾਹਿਬ ਜਪਜੀ ਸਾਹਿਬ ਦਾ ਪਾਠ ਕਰ ਰਿਹਾ, ਕਾਲ ਪੋਹ ਨਹੀਂ ਸਕਦਾ। ਸੁਣਿਆ ਪੋਹ ਨਾ ਸਕੈ ਕਾਲ। ਨਾਨਕ, ਹੁਣ ਨਾਨਕ ਬਚਨ ਕਰਦੇ ਆ, ਭਗਤਾਂ ਸਦਾ ਵਿਗਾਸ। ਕਹਿੰਦੇ ਭਗਤਾਂ ਦਾ ਸਦਾ ਹੀ ਵਾਧਾ ਹੁੰਦਾ। ਕਹਿੰਦੇ ਭਗਤੀ ਦੇ ਨਾਲ ਵਾਧਾ ਹੁੰਦਾ, ਭਗਤੀ ਦੇ ਨਾਲ ਖੁਸ਼ੀ ਮਿਲਦੀ ਹੈ, ਭਗਤੀ ਦੇ ਨਾਲ ਆਨੰਦ ਮਿਲਦਾ। ਇਹ ਸੁਣੀਆਂ ਗੱਲਾਂ ਨੂੰ ਛੱਡ ਦੇ, ਭਗਤੀ ਕਰਨ ਲੱਗ ਜਾ। ਇਹ ਗੱਲਾਂ ਸੁਣਨੀਆਂ ਸੁਣਾਉਣੀਆਂ ਬੰਦ ਕਰ ਦੇ ਸੰਸਾਰ ਦੀਆਂ, ਕੇਵਲ ਭਗਤੀ ਕਰਨ ਲੱਗ ਜਾ। ਨਾਨਕ ਭਗਤਾਂ ਸਦਾ ਵਿਗਾਸ। ਕਹਿੰਦੇ ਵਾਧਾ ਹੋ ਜਾਊਗਾ, ਖੁਸ਼ੀ ਹੋ ਜਾਊਗੀ, ਮਨ ਦੇ ਚ ਪ੍ਰਗਾਸ ਹੋ ਜਾਏਗਾ ਭਗਤੀ ਦੇ ਨਾਲ। ਇਹ ਦੂਸਰੀਆਂ ਗੱਲਾਂ ਸੁਣਨੀਆਂ ਸੁਣਾਉਣੀਆਂ ਬੰਦ ਕਰ ਦੇ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਸਵੇਰ ਤੋਂ ਉੱਠ ਕੇ ਝੱਕ ਮਾਰਨ ਲੱਗ ਜਾਂਦਾ, ਸ਼ਾਮ ਪੈ ਜਾਂਦੀ ਹੈ, ਥੱਕ ਕੇ ਟੁੱਟ ਕੇ ਸੌਂ ਜਾਂਦਾ, ਸਵੇਰੀਓਂ ਫੇਰ ਝੱਕ ਮਾਰਨ ਲੱਗ ਜਾਂਦਾ।
ਨਾਨਕ ਭਗਤਾ ਸਦਾ ਵਿਗਾਸ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ ਭਗਤੀ ਕਰ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ, ਕਹਿੰਦੇ ਸੁਣ ਲੈ, ਜਦੋਂ ਭਗਤੀ ਕੀਤੀ ਦੁੱਖ ਪਾਪ ਕਾ ਨਾਸ। ਕਹਿੰਦੇ ਦੁੱਖਾਂ ਦਾ ਪਾਪਾਂ ਦਾ ਨਾਸ ਹੋ ਗਿਆ ਜਦੋਂ ਭਗਤੀ ਕੀਤੀ ਹੈ। ਭਗਤੀ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋਇਆ। ਸੁਣਿਆ ਦੁੱਖ ਪਾਪ ਕਾ ਨਾਸ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ। ਆਓ ਭਾਗਾਂ ਵਾਲਿਓ, ਆਪਾਂ ਵੀ ਬਾਬੇ ਨਾਨਕ ਦੇ ਬਚਨਾਂ ਦੀ ਕਮਾਈ ਕਰੀਏ। ਬਚਨਾਂ ਦੀ ਕਮਾਈ, ਬਚਨਾਂ ਨੂੰ ਮੰਨਣਾ, ਪੂਰੇ ਉਤਰਨਾ, ਇਹ ਸਾਰੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਦੇ ਆ। ਜਿਹੜਾ ਇਸ ਦਰ ਤੇ ਨੀਵਾਂ ਹੋ ਕੇ ਆਉਂਦਾ, ਉਹ ਝੋਲੀਆਂ ਭਰ ਕੇ ਲੈ ਕੇ ਜਾਂਦਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਨਾਨਕ ਨੀਵਾਂ ਜੋ ਚੱਲੇ ਨਾ ਲੱਗੇ ਤੱਤੀ ਵਾਉ। ਸੋ ਸਤਸੰਗ ਜੀ ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਪ ਜੀ ਸਾਹਿਬ ਨੌਵੀਂ ਪੌੜੀ ਉਚਾਰਨ ਕਰਦੇ ਹਨ। ਸੁਣਿਆ ਈਸਰ ਬਰਮਾ ਇੰਦ। ਈਸਰ ਸ਼ਿਵ ਜੀ ਨੂੰ ਕਹਿੰਦੇ ਆ। ਕਹਿੰਦੇ ਸੁਣਿਆ ਸ਼ਿਵ ਜੀ ਵਾਸਤੇ, ਬਰਮਾ ਜੀ ਵਾਸਤੇ, ਇੰਦਰ ਦੇਵਤੇ ਵਾਸਤੇ।
ਲੇਕਿਨ ਜਗਤ ਤੋਂ ਕਲਯੁਗ ਆ ਗਿਆ, ਇਹ ਅਲੋਪ ਹੋ ਗਏ ਦੇਵੀ ਦੇਵਤੇ। ਪਹਿਲਾਂ ਜਿੱਥੇ ਸ਼ਿਵ ਜੀ ਦਾ ਮੰਦਰ ਹੈ, ਉੱਥੇ ਸ਼ਿਵ ਜੀ ਆਉਂਦੇ ਸੀ, ਬਹਿੰਦੇ ਸੀ। ਦੇਵੀ ਦੇਵਤੇ ਵੀ ਜਿੱਥੇ ਜਿੱਥੇ ਹੁਣ ਮੰਦਰ ਬਣੇ ਉੱਥੇ ਆਉਂਦੇ ਸੀ, ਬਹਿੰਦੇ ਸੀ। ਹੁਣ ਆਪਾਂ ਇਹਨਾਂ ਵਾਸਤੇ ਸੁਣਿਆ ਹੈ, ਆਪਾਂ ਇਹਨਾਂ ਦੇ ਦਰਸ਼ਨ ਨਹੀਂ ਕੀਤੇ। ਇਹਨਾਂ ਦੀਆਂ ਫੋਟੋਆਂ ਦੇਖਦੇ ਹਾਂ, ਮੂਰਤੀਆਂ ਦੇਖਦੇ ਹਾਂ। ਜਪਜੀ ਸਾਹਿਬ ਇੱਕ ਇਹੋ ਜਿਹਾ ਕੌਤਕ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਸਤਿ ਜਪਜੀ ਸਾਹਿਬ ਕਿਤੇ ਨਹੀਂ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ, ਜਪ ਲਿਖਿਆ। ਜਿਹੜੇ ਜਪ ਦੇ ਅਰਥ ਹਨ ਉਹ ਬਣਦੇ ਹਨ ਜਪ ਜੀਐ ਸਾਹਿਬ। ਅੱਗੇ ਅਰਥ ਬਣੇ ਹਨ ਇਹ ਤਾਂ ਜਪ ਦੀ ਵਿਆਖਿਆ ਹੋਈ ਹੈ। ਫਿਰ ਜਪ ਜੀਆ ਸਾਹਿਬ, ਇਹ ਜੀ ਨੂੰ ਕਿਹਾ, ਇਸ ਪ੍ਰਾਣੀ ਨੂੰ ਕਿਹਾ, ਕਹਿੰਦਾ ਪ੍ਰਾਣੀਆਂ ਜਪ ਕਰ, ਜੀਓ ਜਪ ਜੀਓ ਸਾਹਿਬ। ਕਹਿੰਦਾ ਇਹ ਸਾਹਿਬ ਦਾ ਜਪ ਕਰ। ਜਪ ਦੇ ਅਰਥ ਜਿਹੜੇ ਬਣੇ ਹਨ ਜਪ ਜੀ ਸਾਹਿਬ ਬਣੇ ਹਨ। ਇਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਮੁੰਦਰ ਜਿੰਨਾ ਮਰਜ਼ੀ ਥੱਲੇ ਡੂੰਘਾਈ 'ਚ ਜਾਈ ਜਾਓ, ਕਿਸੇ ਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਸਮੁੰਦਰ ਕਿੰਨਾ ਡੂੰਘਾ ਹੈ। ਕੋਈ ਸਾਇੰਸ ਕੰਮ ਨਹੀਂ ਕਰਦੀ। ਆਕਾਸ਼ ਦਾ ਨਹੀਂ ਪਤਾ ਕਰਦਾ ਕਿ ਕਿੰਨਾ ਕੁ ਉੱਚਾ ਹੈ। ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ। ਕਹਿੰਦੇ ਬੜੀ ਅਸੀਂ ਸਿਫਤ ਕਰਦੇ ਹਾਂ, ਵਡਿਆਈ ਕਰਦੇ ਹਾਂ ਇਹਨਾਂ ਦੀ, ਬੜੀ ਵਡਿਆਈ। ਮੰਦ ਅਸੀਂ ਕਿ ਮੰਦ ਕਿਉਂ ਲਿਖਿਆ? ਮੰਦ ਮਾੜੇ ਨੂੰ ਕਹਿੰਦੇ ਆ। ਕਹਿੰਦੇ ਆ ਪਰ ਕਰਮ ਇਹਨਾਂ ਨੇ ਮਾੜੇ ਕਰੇ ਆ। ਪਹਿਲਾਂ ਸ਼ਿਵ ਜੀ ਨੇ ਮਾੜਾ ਕਰਮ ਕੀਤਾ।
ਗੌਤਮ ਰਿਸ਼ੀ ਦੀ ਜਿਹੜੀ ਲੜਕੀ ਸੀ ਨਾ ਅੰਜਲੀ, ਉਹਦੇ ਪਿਤਾ ਨੇ, ਗੌਤਮ ਰਿਸ਼ੀ ਨੇ ਉਹਨੂੰ ਸਰਾਪ ਦਿੱਤਾ ਸੀ। ਆਪਣੀ ਧੀ ਨੂੰ, ਸਕੀ ਨੂੰ ਸਰਾਪ ਦਿੱਤਾ, ਆਪਣੀ ਸਕੀ ਪਤਨੀ ਨੂੰ ਸਰਾਪ ਦਿੱਤਾ ਅਹੱਲਿਆ ਨੂੰ। ਅਹੱਲਿਆ ਨੂੰ ਸਰਾਪ ਦਿੱਤਾ ਕਿ ਤੂੰ ਸਿਲ ਪੱਥਰ ਬਣ ਜਾ। ਕੋਈ ਮੇਰ ਤੇਰ ਨਹੀਂ ਕੀਤੀ ਕਿ ਆ ਮੇਰੀ ਪਤਨੀ ਹੈ, ਆ ਮੇਰੀ ਧੀ ਹੈ, ਆ ਮੇਰਾ ਪੁੱਤ ਹੈ। ਗੱਲਾਂ ਅਸੀਂ ਬੜੀਆਂ ਕਰਦੇ ਹਾਂ ਕਿ ਮੈਂ ਤਾਂ ਬਾਬਾ ਜੀ ਸਾਰਾ ਕੁਝ ਛੱਡ ਦੂੰ, ਮੈਂ ਤਾਂ ਆਪਣੇ ਮੁੰਡੇ ਵੀ ਛੱਡ ਦੂੰ, ਮੈਂ ਤਾਂ ਆਪਣੀ ਧੀ ਵੀ ਛੱਡ ਦੂੰ, ਮੈਂ ਤਾਂ ਆਪਣਾ ਪੁੱਤ ਵੀ ਛੱਡ ਦੂੰ। ਲੇਕਿਨ ਕਹਿੰਦੇ ਹੀ ਆ, ਕਦੇ ਛੱਡ ਕੇ ਵੀ ਦੇਖਿਆ? ਛੱਡਣਾ ਬੜਾ ਔਖਾ ਹੈ। ਸ਼ਿਵ ਜੀ ਨੇ ਕਿਹੜਾ ਮਾੜਾ ਕਰਮ ਕੀਤਾ? ਗੌਤਮ ਰਿਸ਼ੀ ਨੇ ਸਰਾਪ ਦਿੱਤਾ ਸੀ ਆਪਣੀ ਧੀ ਨੂੰ ਅੰਜਲੀ ਕਿ ਤੈਂ ਰਾਖੀ ਨਹੀਂ ਕੀਤੀ। ਕਿ ਜਦੋਂ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਂਦਾ ਸੀ ਨਾ, ਅੰਜਲੀ ਦੀ ਡਿਊਟੀ ਲਾ ਕੇ ਜਾਂਦਾ ਸੀ, ਘਰ ਦੇ ਬਾਹਰ ਖੜਾ ਕੇ ਜਾਂਦਾ ਸੀ ਕਿ ਅੰਦਰ ਕੋਈ ਓਪਰਾ ਆਦਮੀ ਨਾ ਜਾਵੇ। ਲੇਕਿਨ ਇੰਦਰ ਦੇਵਤਾ ਬਲਾਰ ਦਾ ਬਿੱਲੀ ਦਾ ਰੂਪ ਧਰ ਕੇ ਅੰਦਰ ਚਲੇ ਗਿਆ। ਗੌਤਮ ਰਿਸ਼ੀ ਫਿਰ ਆਇਆ, ਪਹਿਲੇ ਹੀ ਉਹਨੇ ਆਪਣੀ ਧੀ ਨੂੰ ਸਰਾਪ ਦਿੱਤਾ, ਕਹਿੰਦਾ ਤਾਂ ਰੋਕਿਆ ਨਹੀਂ, ਕਹਿੰਦਾ ਤੂੰ ਕੁਆਰੀ ਜੰਮਾ। ਬੜਾ ਵੱਡਾ ਸਰਾਪ ਆਪਣੀ ਧੀ ਨੂੰ ਦੇਣਾ। ਫਿਰ ਸ਼ਿਵ ਜੀ ਤੇ ਮੋਹਿਤ ਹੋ ਗਿਆ, ਉਹ ਜੰਗਲਾਂ 'ਚ ਚਲੇਗੀ ਕਿ ਮੈਂ ਕਿਸੇ ਦੇ ਮੱਥੇ ਨਹੀਂ ਲੱਗਣਾ। ਬੜਾ ਉਪਰਾਲਾ ਕੀਤਾ ਕਿ ਮੈਂ ਪਰਾਏ ਕਿਸੇ ਮਰਦ ਦੇ ਮੱਥੇ ਨਹੀਂ ਲੱਗਣਾ, ਜੇ ਮਰਦ ਮੈਨੂੰ ਮਿਲੂ ਤਾਂ ਹੀ ਮੈਂ ਕੁਆਰੀ ਜੰਮੂ। ਚਲੀ ਗਈ ਜੰਗਲਾਂ 'ਚ। ਇੱਧਰ ਸ਼ਿਵ ਜੀ ਨੂੰ ਪਤਾ ਲੱਗ ਗਿਆ, ਚਲੇ ਗਿਆ, ਭੱਜ ਲਈ ਦੇਖ ਕੇ। ਸਰਾਪ ਪੂਰਾ ਹੋਣਾ ਸੀ। ਇੱਧਰ ਸ਼ਿਵ ਜੀ ਨੂੰ ਸਰਾਪ ਲੱਗ ਗਿਆ ਕਿ ਮਾੜਾ ਕਰਮ, ਭੱਜ ਲਈ, ਭੱਜੀ ਜਾਂਦੀ ਹੈ। ਲੇਕਿਨ ਸਰਾਪ ਪੂਰਾ ਹੋਣਾ ਸੀ। ਅੰਜਲੀ ਨੇ, ਕੁਆਰੀ ਨੇ ਜਨਮ ਦੇਣਾ ਸੀ ਬੱਚੇ ਨੂੰ। ਕੌਣ ਜੰਮਿਆ? ਹਨੂਮਾਨ ਜੰਮਿਆ ਅੰਜਲੀ ਦੇ।
ਮਾੜਾ ਕਰਮ ਕਹਿੰਦੇ ਤਾਂ ਕੀਤਾ। ਬਰਮਾ ਜੀ ਆਪਣੀ ਧੀ ਤੇ ਮੋਹਿਤ ਹੋ ਗਿਆ, ਸਕੀ ਧੀ ਤੇ। ਇੰਦਰ ਦੇਵ ਨੇ, ਇੰਦਰ ਦੇਵਤੇ ਨੇ ਅਹੱਲਿਆ ਦਾ ਧਰਮ ਨਸ਼ਟ ਕੀਤਾ। ਤਿੰਨੇ ਦੋਸ਼ੀ ਬਣ ਗਏ। ਤਾਂ ਲਿਖਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ। ਕਹਿੰਦੇ ਇਹਨਾਂ ਨੇ ਕਰਮ ਮਾੜੇ ਕਰ ਲਏ। ਸੁਣਿਆ ਜੋਗ ਜੁਗਤ ਤਨ ਭੇਦ। ਕਹਿੰਦੇ ਸੁਣਿਆ ਜਿਹੜੇ ਜੋਗੀ ਨਾ, ਜਿਹੜੇ 84 ਸਿੱਧ ਹੋਏ ਆ, ਉਹ ਤਨ ਦੇ ਵਿੱਚ ਬੈਠਣ ਦੇ ਨਾਲ ਸਮਾਧੀਆਂ ਲਾ ਕੇ ਰੱਬ ਨੂੰ ਪਾਉਣਾ ਚਾਹੁੰਦੇ ਸੀ। ਤਨ ਦਾ ਸਰੀਰ ਨੂੰ ਕਹਿੰਦੇ, ਉਹ ਤਨ ਦੇ ਆਸਣ ਲਾਉਂਦੇ ਸੀ। ਕਿ ਨਹੀਂ ਇਹਨਾਂ ਵਾਸਤੇ ਵੀ ਸੁਣਿਆ 84 ਸਿੱਧਾਂ ਵਾਸਤੇ। ਸੁਣਿਆ ਸ਼ਾਸਤਰ, 6 ਸ਼ਾਸਤਰ ਆ, ਕਹਿੰਦੇ ਇਹਨਾਂ ਵਾਸਤੇ ਵੀ ਸੁਣਿਆ। ਸਿਮਰਤ ਵੇਦ, 27 ਸਿਮਰਤੀਆਂ, 4 ਵੇਦ ਹੈ, ਇਹਨਾਂ ਵਾਸਤੇ ਵੀ ਸੁਣਿਆ। ਸਾਰਾ ਕੁਛ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਪੁਜੀ ਸਾਹਿਬ ਵਿੱਚ ਦੱਸ ਦਿੱਤਾ। ਨਾਨਕ ਭਗਤਾ ਸਦਾ ਵਿਗਾਸ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਤੂੰ ਭਗਤੀ ਕਰ, ਭਗਤੀ ਦੇ ਨਾਲ ਤੇਰਾ ਵਿਕਾਸ ਹੋਣਾ ਹੈ, ਵਾਧਾ ਹੋਣਾ। ਸੁਣਿਆ ਦੁੱਖ ਪਾਪ ਕਾ ਨਾਸ। ਕਹਿੰਦੇ ਸੁਣਿਆ ਕਿ ਭਗਤੀ ਦੇ ਨਾਲ ਦੁੱਖ ਪਾਪ ਦਾ ਨਾਸ ਹੋ ਜਾਂਦਾ ਹੈ। ਦੁੱਖ ਪਾਪ ਕਿਸ ਤਰ੍ਹਾਂ ਖਤਮ ਹੁੰਦੇ ਹਨ? ਸੁਣਿਆ ਦੁੱਖ ਪਾਪ ਕਾ ਨਾਸ। ਸੁਣਿਆ ਸਤ ਸੰਤੋਖ ਗਿਆਨ। ਕਹਿੰਦੇ ਸਤ ਵਾਸਤੇ ਸੁਣਿਆ, ਸੰਤੋਖ ਵਾਸਤੇ ਸੁਣਿਆ, ਗਿਆਨ ਵਾਸਤੇ ਸੁਣਿਆ। ਨਿਰਣਾ ਕਰ ਗਏ ਸਤ। ਕਹਿੰਦੇ ਸਤ ਦੇ ਨਾਲ ਸਬਰ ਆਉਂਦਾ, ਸੰਤੋਖ ਆਉਂਦਾ, ਫਿਰ ਗਿਆਨ ਹੁੰਦਾ। ਤਿੰਨ ਚੀਜ਼ਾਂ ਵਿੱਚ ਨਿਰਣਾ ਕਰ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਤ, ਸੰਤੋਖ, ਗਿਆਨ। ਪਹਿਲਾਂ ਸਤ ਦੀ ਮੰਜ਼ਿਲ ਹੈ, ਸਤ ਦੀ ਪੌੜੀ ਹੈ, ਫਿਰ ਸਬਰ ਸੰਤੋਖ, ਫਿਰ ਗਿਆਨ।
ਅਸੀਂ ਪਹਿਲੀਆਂ ਪੌੜੀਆਂ ਤੇ ਨਹੀਂ ਚੜ੍ਹਨਾ ਚਾਹੁੰਦੇ, ਨਾ ਸੱਤ ਦੀ ਪੌੜੀ ਤੇ ਚੜ੍ਹਨਾ ਚਾਹੁੰਦੇ ਹਾਂ, ਨਾ ਸਬਰ ਦੀ ਸੰਤੋਖ ਦੀ ਪੌੜੀ ਤੇ ਚੜ੍ਹਨਾ ਚਾਹੁੰਦੇ ਹਾਂ। ਕਿਹੜੀ ਪੌੜੀ ਤੇ ਚੜ੍ਹਨਾ ਚਾਹੁੰਦੇ ਹਾਂ? ਗਿਆਨ ਵਾਲੀ ਤੇ। ਨਹੀਂ ਸਿੱਖੋ, ਪਹਿਲਾਂ ਸੱਤ ਵਾਲੀ ਪੌੜੀ ਹੈ, ਫਿਰ ਸਬਰ ਸੰਤੋਖ ਵਾਲੀ ਪੌੜੀ ਹੈ, ਫਿਰ ਕਿਤੇ ਗਿਆਨ ਦੀ ਪ੍ਰਾਪਤੀ ਹੈ। ਸੁਣਿਆ ਸਤ ਸੰਤੋਖ ਗਿਆਨ। ਸਤਸੰਗਤ ਜੀ, ਆਨੰਦ ਦੀ ਪ੍ਰਾਪਤੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਆਨੰਦ ਦੀ ਪ੍ਰਾਪਤੀ ਹੋ ਜਾਣੀ ਚਾਹੀਦੀ ਹੈ। ਇਹ ਸੱਚਖੰਡ ਹੈ ਬਾਬੇ ਨਾਨਕ ਦਾ। ਜੇ ਇੱਥੇ ਆਨੰਦ ਨਾ ਹੋਇਆ, ਸਾਰੀ ਦੁਨੀਆ ਵਿੱਚ ਕਿਸੇ ਆਨੰਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਹੁਣ ਸੰਗਤਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਆਨੰਦ ਆਉਂਦਾ ਹੈ ਜਾਂ ਕਿਤੇ ਬਿਰਤੀਆਂ ਹੋਰ ਲੱਗੀਆਂ ਹੋਈਆਂ। ਬਖਸ਼ ਕੀਤੇ, ਬਚਨ ਕੀਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਬਿਰਤੀ ਨੂੰ ਇਕਾਗਰ ਕਰਨ ਵਾਸਤੇ ਸਾਨੂੰ ਹੁਕਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਰ ਨੂੰ ਜੋੜਨ ਦਾ ਉਪਰਾਲਾ ਹੈ, ਯਾਦ ਕਰਾਉਂਦਾ ਨਾਨਕ। ਸਤਸੰਗ ਤੁਹਾਨੂੰ ਵੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜੈਕਾਰਾ ਬੋਲਿਆ ਕਰੋ ਫਿਰ, ਬੋਲੇ ਸੋ ਨਿਹਾਲ। ਪਤਾ ਲੱਗੇ ਬਾਬੇ ਨਾਨਕ ਕਿ ਮੇਰੇ ਸਿੱਖ ਸੁਣਦੇ ਆ। ਬਹੁਤ ਵੱਡਾ ਉਪਰਾਲਾ ਹੈ ਅੰਮ੍ਰਿਤ ਵੇਲੇ ਬਾਬੇ ਨਾਨਕ ਦੀ ਕਚਹਿਰੀ 'ਚ ਪਹੁੰਚਣਾ। ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਪਰਾ ਨਾਮ ਜਪਾਵੈ। ਧੰਨ ਆ ਮੈਂ ਸੰਗਤਾਂ ਤੋਂ ਜਿਹੜੀਆਂ ਆਪਣੇ ਸਾਥੀ ਨੂੰ ਨਾਲ ਲੈ ਕੇ ਆਉਂਦੀਆਂ। ਬੜਾ ਕਠਨ ਹੈ ਆਪਣੇ ਜੀਵਨ ਸਾਥੀ ਨੂੰ ਬਾਬੇ ਨਾਨਕ ਦੀ ਕਚਹਿਰੀ 'ਚ ਲੈ ਕੇ ਆਉਣਾ। ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ। ਚਾਹੇ ਲੱਖਾਂ ਹੀ ਜੱਗ ਕਰ ਲਓ, ਲੱਖਾਂ ਹੀ ਲੰਗਰ ਲਾ ਲਓ, ਸਭ ਤੋਂ ਵੱਡਾ ਪੁੰਨ ਨਾਨਕ ਧੂੜ ਮੰਗੇ ਤਿਸ ਗੁਰਸਿੱਖੀ, ਜੋ ਆਪ ਜਪੇ ਅਵਰਾ ਨਾਮ ਜਪਾਵੈ। ਬਹੁਤ ਵੱਡਾ ਪੁੰਨ ਹੈ। ਮੰਜ਼ਿਲ ਕਿੱਥੋਂ ਸ਼ੁਰੂ ਹੁੰਦੀ ਹੈ? ਆਪਣੇ ਜੀਵਨ ਸਾਥੀ ਨੂੰ ਬਾਬੇ ਨਾਨਕ ਦੀ ਕਚਹਿਰੀ 'ਚ ਲੈ ਕੇ ਆਉਣਾ।
ਸ੍ਰੀ ਗੁਰੂ ਨਾਨਕ ਦੇਵ ਜੀ ਉਸ ਗੁਰਸਿੱਖ ਦੀ ਧੂੜ ਮੰਗਦਾ ਹੈ ਜਿਸ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੁਨੀਆ ਲੱਭਦੀ ਫਿਰਦੀ ਹੈ, ਉਸ ਦੀ ਧੂੜ ਮੰਗਦਾ ਹੈ। ਜੋ ਆਪ ਜਪਦਾ, ਹੋਰ ਨੂੰ ਜਪਾਉਂਦਾ ਹੈ। ਅਸੀਂ ਸਾਡੇ ਮਾੜੇ ਕਰਮ ਅਸੀਂ ਆਪਣੇ ਜੀਵਨ ਸਾਥੀ ਨੂੰ ਨਹੀਂ ਜਪਾ ਸਕਦੇ। ਦੂਸਰੀ ਮੰਜ਼ਲ, ਅਸੀਂ ਆਪਣੇ ਧੀਆਂ ਪੁੱਤਾਂ ਨੂੰ ਨਹੀਂ ਜਪਾ ਸਕਦੇ। ਕੀ ਕਰਮ ਕਰਨ ਵਾਸਤੇ ਤੂੰ ਸੰਸਾਰ 'ਚ ਆਇਆ ਪ੍ਰਾਣੀਆਂ? ਕਿਹੜੀ ਤੇਰੀ ਡਿਊਟੀ ਲਾਈ ਹੈ? ਸਤਸੰਗ ਜੀ ਯਕੀਨ ਕਰਕੇ ਮੰਨਿਓ, ਅਜੇ ਤੋਂ ਬੇੜਾ ਸਮੁੰਦਰ ਮੇ ਕਿਆ ਜਾਣੇ ਕਿਆ ਹੋਏ। ਹਾਲੇ ਬੇੜਾ ਸਮੁੰਦਰ ਵਿੱਚ ਹੈ। ਆਖਰੀ ਵਕਤ ਇਹ ਸੰਸਾਰ ਤੋਂ ਰੋ ਕੇ ਜਾਂਦਾ ਹੈ। ਕਿਉਂ? ਉਹ ਉਦਮ ਨਹੀਂ ਕਰਦਾ, ਉਪਰਾਲਾ ਨਹੀਂ ਕਰਦਾ। ਆਓ ਆਪਾਂ ਰਲ ਮਿਲ ਕੇ ਉਪਰਾਲਾ ਕਰੀਏ, ਇਸ ਬਾਬੇ ਨਾਨਕ ਦੇ ਦਰਬਾਰ ਦੀਆਂ ਰੌਣਕਾਂ ਨੂੰ ਵਧਾਈਏ। ਇਹ ਸਭ ਤੋਂ ਵੱਡਾ ਪੁੰਨ ਹੈ। ਪਾਤਸ਼ਾਹ ਬਚਨ ਕਰਦੇ, ਸਤ ਸੰਤੋਖ ਗਿਆਨ ਵਾਸਤੇ। ਕਹਿੰਦੇ ਸੱਤ ਦੀ ਮੰਜ਼ਿਲ ਤੇ ਆ ਜਾ, ਫਿਰ ਸਬਰ ਕਰ ਲੈ, ਫਿਰ ਗਿਆਨ ਆ ਗਿਆ। ਕਿਸੇ ਦੀ ਸਿਫਾਰਸ਼ ਨਹੀਂ ਲਾਉਣੀ ਪਈ, ਕਿਸੇ ਨੂੰ ਇਹ ਨਹੀਂ ਕਹਿਣਾ ਪਿਆ ਕਿ ਬਾਬਾ ਜੀ ਮੇਰੀ ਅਰਦਾਸ ਕਰ ਦਿਓ, ਕਹਿਣਾ ਨਹੀਂ ਪੈਣਾ ਕਿਸੇ ਨੂੰ। ਕਿਸੇ ਦੀ ਮਿਹਨਤ ਤਰਲੇ ਨਹੀਂ ਕਰਨੇ ਪੈਣੇ, ਕਿਸੇ ਬਾਬੇ ਦੇ ਪੈਰਾਂ ਵਿੱਚ ਨਹੀਂ ਡਿੱਗਣਾ ਪੈਣਾ। ਕਦੋਂ? ਜਦੋਂ ਤੁਹਾਡੇ ਕੋਲ ਸੱਤ ਹੈ ਤੇ ਸਬਰ ਸੰਤੋਖ ਹੈ, ਫਿਰ ਤੁਹਾਡੇ ਕੋਲ ਗਿਆਨ ਦੀ ਪ੍ਰਾਪਤੀ ਹੋ ਜਾਣੀ। ਸੁਣਿਆ 68 ਕਾ ਇਸ਼ਨਾਨ, ਕਹਿੰਦੇ ਸੁਣਨ ਦੇ ਨਾਲ, ਇਹ ਜਪਜੀ ਸਾਹਿਬ ਨੂੰ ਸੁਣਨ ਦੇ ਨਾਲ 68 ਤੀਰਥਾਂ ਦੇ ਇਸ਼ਨਾਨਾਂ ਦਾ ਫਲ ਮਿਲਦਾ ਹੈ। ਸੁਣਿਆ ਪੜ੍ਹ ਪੜ੍ਹ ਪਾਵੇ ਮਾਨ, ਕਹਿੰਦੇ ਸੁਣਿਆ ਕਿ ਪੜ੍ਹ ਪੜ੍ਹ ਕੇ ਮਾਣ ਦੀ ਪ੍ਰਾਪਤੀ। ਕੀ ਪੜ੍ਹਨ ਦੇ ਨਾਲ? ਜਪੋ ਜਪਜੀ ਸੇ ਹੁੰਦਾ ਹੈ ਉਧਾਰ ਜੀ, ਇਹਦੇ ਨਾਲ ਉਧਾਰ ਹੁੰਦਾ, ਮਾਣ ਦੀ ਪ੍ਰਾਪਤੀ ਹੁੰਦੀ। ਸੁਣਿਆ ਲਾਗੇ ਸਹਿਜ ਧਿਆਨ, ਕਹਿੰਦੇ ਫਿਰ ਸਹਿਜ ਆਪਣੇ ਆਪੇ ਰੱਬ ਦੇ ਨਾਲ ਧਿਆਨ ਲੱਗ ਜਾਂਦਾ ਹੈ, ਮੰਜ਼ਿਲ ਵੱਧਦੀ ਜਾਂਦੀ ਹੈ। ਸੁਣਿਆ ਲਾਗੇ ਸਹਿਜ ਧਿਆਨ, ਨਾਨਕ ਭਗਤਾ ਸਦਾ ਵਿਗਾਸ। ਕਹਿੰਦੇ ਭਗਤੀ ਦੇ ਨਾਲ ਭਾਈ ਵਿਗਾਸ ਹੋਣਾ ਹੈ, ਵਾਧਾ ਹੋਣਾ। ਸੁਣਿਆ ਦੁੱਖ ਪਾਪ ਕਾ ਨਾਸ। ਕਹਿੰਦੇ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ। ਕਦੋਂ? ਜਦੋਂ ਜਪਜੀ ਸਾਹਿਬ ਨੂੰ ਸੁਣਿਆ। ਪਹਿਲਾਂ ਪਾਤਸ਼ਾਹ ਨੇ ਬਚਨ ਕੀਤੇ, ਸੁਣਿਆ ਪੜ ਪੜ ਪਾਵੇ ਮਾਨ, ਪੜਨ ਦੇ ਨਾਲ ਮਾਨ ਦੀ ਪ੍ਰਾਪਤੀ। ਪੜ ਪੜ ਦੋ ਵਾਰੀ ਲਿਖਿਆ, ਬਾਰ ਬਾਰ ਪੜਨਾ। ਫਿਰ ਪਾਤਸ਼ਾਹ ਬਚਨ ਕਰਦੇ, ਸੁਣਿਆ ਦੁੱਖ ਪਾਪ ਕਾ ਨਾਸ। ਕਹਿੰਦੇ ਸੁਣਿਆ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ। ਸੁਣਿਆ ਸਾਰਾ ਗੁਣਾ ਕੇ ਗਾਹ। ਕਹਿੰਦੇ ਸੁਣਿਆ ਸਾਰਿਆਂ ਵਿੱਚ ਵਸਦਾ, ਸਾਰੇ ਚ ਉਹਦਾ ਗਾਹ ਪਾਇਆ। ਸੁਣਿਆ ਸੇਖ ਪੀਰ ਪਾਤਸ਼ਾਹ। ਸੁਣਿਆ ਸੇਖਾਂ ਬਾਰੇ, ਪੀਰਾਂ ਵਾਸਤੇ ਪਾਤਸ਼ਾਹ। ਸੁਣਿਆ ਅੰਧੇ ਪਾਵੇ ਰਾਹ। ਕਹਿੰਦੇ ਸੁਣਨ ਦੇ ਨਾਲ ਅੰਧਿਆਂ ਨੂੰ ਰਸਤੇ ਪਾ ਦਿੰਦਾ। ਸੁਣਿਆ ਹਾਥ ਹੋਵੇ ਅਸਗਾਹ। ਤੇ ਹੁਣ ਇਹ ਹੱਥ ਦੇਤਾ, ਹੱਥ ਧਰ ਦਿੰਦਾ ਸਿਰ ਤੇ, ਬਖਸ਼ ਦਿੰਦਾ। ਨਾਨਕ ਭਗਤਾਂ ਸਦਾ ਬੇਗਾਸ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰ ਬਾਰ ਬਚਨ ਕਰਦੇ, ਕਹਿੰਦੇ ਭਗਤੀ ਕਰ, ਭਗਤੀ ਨਾਲ ਵਿਕਾਸ ਹੋਏਗਾ, ਵਾਧਾ ਹੋਏਗਾ, ਪ੍ਰਗਾਸ ਹੋਏਗਾ। ਸੁਣਿਆ ਦੁੱਖ ਪਾਪ ਕਾ ਨਾਸ। ਕਹਿੰਦੇ ਸੁਣਿਆ ਦੁੱਖ ਪਾਪਾਂ ਦਾ ਨਾਸ ਹੋ ਜਾਏਗਾ।